ਪਾਤਸ਼ਾਹ ਮਹਾਰਾਜ ਪੰਥ ਦਾ ਹੁਕਮ ਮੰਨਿਆ, ਪੰਥ ਨੇ ਹੁਕਮ ਸੁਣਾ ਦਿੱਤਾ, ਕਹਿੰਦੇ ਤੁਸੀਂ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਕਿਉਂ? ਜੇ ਬਾਗ ਦਾ ਮਾਲੀ ਹੀ ਉਜੜ ਗਿਆ ਤੇ ਬਾਗ ਨੂੰ ਕੌਣ ਸੰਭਾਲੇਗਾ? ਪਾਤਸ਼ਾਹ ਜੀਓ, ਸਾਡੇ ਵਰਗੇ ਸਿੱਖ ਅਨੇਕਾਂ ਪੈਦਾ ਕਰ ਲਵੋਗੇ, ਸਾਡੇ ਵਰਗੇ ਜਿਹੜੇ ਸਿੱਖ ਨੇ ਮਹਾਰਾਜ ਦੁਬਾਰਾ ਪੈਦਾ ਹੋ ਜਾਣਗੇ, ਪਰ ਤੁਹਾਡੇ ਵਰਗਾ ਗੁਰੂ ਨਹੀਂ ਮਿਲਣਾ। ਨਾ ਕੋ ਹੋਆ ਨਾ ਕੋ ਹੋਏ। ਕਲਗੀਧਰ ਪਾਤਸ਼ਾਹ ਮਹਾਰਾਜ ਵਰਗਾ ਨਾ ਕੋਈ ਹੋਇਆ ਏ, ਨਾ ਹੋਣਾ ਏ ਤੇ ਨਾ ਅਗਾਂਹ ਨੂੰ ਹੋਵੇਗਾ। ਕਿਉਂ? ਪਾਤਸ਼ਾਹ ਨੇ ਜਿਹੜੇ ਪੂਰਨੇ ਪਾ ਦਿੱਤੇ, ਸ਼ਾਇਦ ਉਹ ਕੋਈ ਦੁਹਰਾ ਨਾ ਸਕੇ। ਕਲਗੀਧਰ ਪਾਤਸ਼ਾਹ ਮਹਾਰਾਜ ਸਾਡੇ ਉੱਤੇ ਰਹਿਮਤਾਂ ਕਰ ਰਹੇ। ਤਾਂ ਕਿਉਂ ਕਲਗੀਧਰ ਪਾਤਸ਼ਾਹ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚ ਤੁਰਨ ਲੱਗੇ ਨੇ? ਪੰਥ ਨੂੰ ਕਹਿਣ ਲੱਗੇ, ਮੈਂ ਇੱਥੋਂ ਲਲਕਾਰ ਕੇ ਜਾਵਾਂਗਾ, ਤਾੜੀ ਮਾਰ ਕੇ ਜਾਵਾਂਗਾ। ਨਾਲ ਤਿੰਨ ਸਿੰਘ ਤਿਆਰ ਹੋਏ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ। ਇਹ ਤਿੰਨ ਸਿੰਘ ਤਿਆਰ ਹੁੰਦੇ ਨੇ। ਮਹਾਰਾਜ ਅੱਜ ਹਵੇਲੀ ਦੇ ਚੌਹਾਂ ਪਾਸਿਆਂ ਦੇ ਉੱਤੇ ਮਹਾਰਾਜ ਤਾੜੀ ਮਾਰ ਕੇ ਉੱਚੀ ਆਵਾਜ਼ ਦੇ ਵਿੱਚ ਕਹਿ ਰਹੇ ਨੇ, ਹਿੰਦ ਦਾ ਪੀਰ ਜਾ ਰਿਹਾ ਏ, ਪੀਰੇ ਹਿੰਦ ਮੇਂ ਰਮਦ, ਜੇ ਕਿਸੇ ਦੇ ਵਿੱਚ ਹਿੰਮਤ ਹੈ ਤਾਂ ਰੋਕ ਲਵੇ। ਦੁਸ਼ਮਣ ਜਦ ਇੱਕ ਪਾਸੇ ਨੂੰ ਭੱਜਦਾ ਏ ਤੇ ਦੂਜੇ ਪਾਸਿਓਂ ਭਾਈ ਦਇਆ ਸਿੰਘ ਆਵਾਜ਼ ਮਾਰ ਦਿੰਦੇ ਨੇ, ਹਿੰਦ ਦਾ ਪੀਰ ਇੱਧਰ ਜਾ ਰਿਹਾ ਏ। ਜਦੋਂ ਦੁਸ਼ਮਣ ਦੂਜੇ ਪਾਸੇ ਗਿਆ, ਇੱਧਰੋਂ ਭਾਈ ਧਰਮ ਸਿੰਘ ਨੇ ਆਵਾਜ਼ਾਂ ਦਿੱਤਾ ਕਿ ਹਿੰਦ ਦਾ ਪੀਰ ਇੱਧਰ ਦੀ ਜਾ ਰਿਹਾ ਏ। ਤੇ ਚੌਥੇ ਪਾਸੇ ਭਾਈ ਮਾਨ ਸਿੰਘ, ਉਹ ਵੀ ਉੱਚੀ ਆਵਾਜ਼ ਦੇ ਵਿੱਚ ਇਹ ਕਹਿ ਰਹੇ ਨੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਪਣਾ ਜੋੜਾ ਉਤਾਰਿਆ। ਦੇਖੋ, ਕਲਗੀਧਰ ਪਾਤਸ਼ਾਹ ਮਹਾਰਾਜ ਕਿੰਨਾ ਸਤਿਕਾਰ ਕਰ ਰਹੇ ਨੇ। ਭਾਵੇਂ ਸੰਕਟ ਦਾ ਸਮਾਂ ਏ, ਦੁੱਖਾਂ ਦਾ ਸਮਾਂ ਏ, ਮੁਸੀਬਤਾਂ ਨੇ, ਮੁਸੀਬਤਾਂ ਦਾ ਪਹਾੜ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਿਰ ਦੇ ਉੱਤੇ ਹੈ। ਪਰ ਕਲਗੀਧਰ ਪਾਤਸ਼ਾਹ ਮਹਾਰਾਜ ਨਾ ਮਰਜ਼ਾਦਾ ਭੁੱਲੇ, ਨਾ ਬਾਣੀ ਭੁੱਲੇ ਤੇ ਨਾ ਪਾਤਸ਼ਾਹ ਆਪਣੇ ਸਿੰਘਾਂ ਦਾ ਸਤਿਕਾਰ ਕਰਨਾ ਭੁੱਲੇ। ਜੋੜਾ ਉਤਾਰਿਆ ਤੇ ਨੰਗੇ ਚਰਨ ਤੁਰਨ ਲੱਗੇ। ਭਾਈ ਦਇਆ ਸਿੰਘ ਕਹਿਣ ਲੱਗੇ, ਪਾਤਸ਼ਾਹ ਜੀਓ, ਕੜਾਕੇ ਦੀ ਠੰਡ ਹੈ, ਕਾਲੀਆਂ ਪੋਹ ਦੀਆਂ ਰਾਤਾਂ ਨੇ, ਮਿੰਨੀ ਮਿੰਨੀ ਮੀਂਹ ਦੀ ਕਣੀ ਪੈ ਰਹੀ ਹੈ ਤੇ ਪਾਤਸ਼ਾਹ ਜੀਓ, ਇੰਨੀ ਠੰਡ ਦੇ ਵਿੱਚ ਤੁਸੀਂ ਨੰਗੇ ਚਰਨ ਜਾਵੋਗੇ? ਮਹਾਰਾਜ ਕਹਿੰਦੇ, ਅਸੀਂ ਨੰਗੇ ਚਰਨ ਜਾਵਾਂਗੇ, ਕਿਉਂਕਿ ਜਿੱਥੋਂ ਦੀ ਅਸੀਂ ਲੰਘ ਕੇ ਜਾਣਾ। ਦੇਖੋ, ਮਹਾਰਾਜ ਨੂੰ ਮਰਜ਼ਾਦਾ ਦਾ ਕਿੰਨਾ ਸਤਿਕਾਰ ਹੈ, ਮਹਾਰਾਜ ਸਤਿਕਾਰ ਕਰ ਰਹੇ। ਪਾਤਸ਼ਾਹ ਕਹਿੰਦੇ, ਮੈਂ ਨਹੀਂ ਚਾਹੁੰਦਾ ਜਦੋਂ ਮੈਂ ਮੈਦਾਨੇ ਜੰਗ ਦੇ ਵਿੱਚ ਦੀ ਲੰਘ ਕੇ ਜਾਵਾਂ, ਜਿੱਥੇ ਮੇਰੇ ਜਾਨਾਂ ਤੋਂ ਪਿਆਰੇ ਸਿੰਘ ਸ਼ਹੀਦ ਹੋਏ ਨੇ, ਜਿੱਥੇ ਮੇਰੇ ਦੋਨੋਂ ਵੱਡੇ ਫਰਜ਼ੰਦ ਸਾਹਿਬ ਬਾਬਾ ਅਜੀਤ ਸਿੰਘ ਤੇ ਸਾਹਿਬ ਬਾਬਾ ਜੁਝਾਰ ਸਿੰਘ ਸ਼ਹੀਦ ਹੋਏ ਨੇ, ਜਿਹੜੇ ਮੇਰੇ ਸਿੰਘ ਸ਼ਹੀਦ ਹੋਏ ਪਏ ਨੇ, ਕਿਸੇ ਦੇ ਕੇਸ ਖੁੱਲ੍ਹੇ ਪਏ ਨੇ, ਕਿਸੇ ਦਾ ਦਮਾਲਾ ਖੁੱਲ੍ਹਿਆ ਪਿਆ ਹੈ, ਉਹਨਾਂ ਦੀ ਰੱਤ ਧਰਤੀ ਦੇ ਉੱਤੇ ਡੁੱਲ੍ਹੀ ਪਈ ਹੈ। ਮੈਂ ਨਹੀਂ ਚਾਹੁੰਦਾ ਜਦੋਂ ਮੈਂ ਜੋੜਾ ਪਾ ਕੇ ਆਪਣੇ ਸਿੰਘ ਸ਼ਹੀਦਾਂ ਦੇ ਕੋਲ ਦੀ ਲੰਘਾਂ ਤੇ ਮੇਰਾ ਜੋੜਾ ਉਹਨਾਂ ਦੇ ਕੇਸਾਂ ਨੂੰ ਛੂਹੇ, ਉਹਨਾਂ ਦੇ ਦਮਾਲਿਆਂ ਨੂੰ ਛੂਹੇ। ਮੈਂ ਨਹੀਂ ਚਾਹੁੰਦਾ। ਕਿਉਂ? ਉਹਨਾਂ ਨੇ ਦੇਸ਼ ਤੇ ਕੌਮ ਦੀ ਖਾਤਰ, ਸਾਡੀ ਖਾਤਰ ਕੁਰਬਾਨੀਆਂ ਦਿੱਤੀਆਂ ਨੇ। ਵਾਹ ਪਾਤਸ਼ਾਹ ਕਿੰਨਾ ਸਤਿਕਾਰ ਕਰ ਰਹੇ ਨੇ ਕੇਸਾਂ ਦਾ, ਕਿੰਨਾ ਮਰਜ਼ਾਦਾ ਦਾ ਖਿਆਲ ਰੱਖਦੇ ਨੇ।